ਢਾਬੇ ਮਾਲਿਕ ਦੇ ਨਾਲ ਮਾਰਪੀਟ ਦੇ ਮਾਮਲੇ ਵਿੱਚ ਪਸਿਆਣਾ ਥਾਣੇ ਤੇ ਬਾਹਰ ਕਿਸਾਨਾਂ ਵੱਲੋਂ ਧਰਨਾ ਦਿੱਤਾ ਗਿਆ। ਉਹਨਾਂ ਨੇ ਮੰਗ ਕੀਤੀ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਕਥਿਤ ਆਰੋਪੀ ਹੈ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ। ਇਸ ਮਾਮਲੇ ਸੰਬੰਧੀ ਜਦੋਂ ਐਸਐਚਓ ਪਸਿਆਣਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਇਸ ਮਾਮਲੇ ਦੇ ਵਿੱਚ ਕਰੋਸ ਮਾਮਲਾ ਦਰਜ ਕੀਤਾ ਗਿਆ ਹੈ ਔਰ ਜਾਂਚ ਜਾਰੀ ਹੈ, ਲੇਕਿਨ ਕਿਸਾਨਾਂ ਨੇ ਕਿਹਾ ਕਿ ਇੱਕ ਗਰੀਬ ਢਾਬਾ ਮਾਲਿਕ ਥਾ, ਉਹਦੇ ਨਾਲ ਧੱਕਾ ਹੋਇਆ ਹੈ, ਇਸ ਲਈ ਜਿਹੜਾ ਕੋਈ ਸਾਹੂਕਾਰ ਵਿਅਕਤੀ ਹੈ, ਉਹਦੇ ਨਾਲ ਉਹ ਉਸਕੀ ਜ਼ਮੀਨ ਹੜਪਣਾ ਚਾਹੁੰਦਾ ਹੈ। ਅਬ ਜਾਂਚ ਦਾ ਵਿਸ਼ਾ ਹੈ ਕਿ ਪੁਲਿਸ ਕਿਸ ਤਰ੍ਹਾਂ ਦੀ ਜਾਂਚ ਕਰ ਰਹੀ ਹੈ, ਲੇਕਿਨ ਕਿਸਾਨਾਂ ਨੇ ਕਿਹਾ ਕਿ ਜਦ ਤੱਕ ਉਸ ਨੂੰ ਇਨਸਾਫ ਨਹੀਂ ਮਿਲੇਗਾ, ਸਾਡਾ ਸੰਘਰਸ਼ ਜਾਰੀ ਰਹਿਣਾ ਹੈ।
ਇਹ ਜਿਹੜਾ ਪਸਿਆਣੇ ਦੇ ਕੋਲ ਇੱਕ ਪ੍ਰਾਪਰਟੀ ਡੀਲਰ ਹੈ, ਜਿਹਦੇ ਕੋਲ ਜ਼ਮੀਨ ਵੀ ਹੈ ਤੇ ਬਹੁਤ ਸਾਰੇ ਉਹਦੇ ਕੋਲ ਪਲਾਟ ਵੀ ਨੇ, ਤੇ ਉਹਦੇ ਵਿੱਚ ਇੱਕ ਬੰਦੇ ਨੇ 100 ਗਜ ਦੇ ਵਿੱਚ ਘਰ ਬਣਾਇਆ ਹੋਇਆ ਔਰ ਇੱਕ ਬੰਦੇ ਨੇ ਇੱਕ 100 ਗਜ ਪਲਾਟ ਦੇ ਵਿੱਚ ਇੱਕ ਢਾਬਾ ਬਣਾਇਆ ਹੋਇਆ ਆਪਣੀ ਰੋਜੀ ਰੋਟੀ ਚਲਾਉਣ ਲਈ। ਹੁਣ ਰੌਲਾ ਇਹ ਹੈ, ਜਿਹੜਾ ਸਰਮਾਏਦਾਰ ਬੰਦਾ ਉਹ ਕਹਿੰਦਾ ਵੀ ਇਹ ਜਿਹੜੇ 100-100 ਗਜ ਵਾਲੇ ਬੰਦੇ ਨੇ, ਇੱਥੇ ਜ਼ਮੀਨ ਮਹਿੰਗੀ ਹੈ, ਇਹਨਾਂ ਦਾ ਇੱਥੇ ਕੋਈ ਕੰਮ ਨਹੀਂ ਹੈ, ਇੱਥੋਂ ਆਪਦਾ ਘਰ-ਬਾਰ ਛੱਡਣ, ਆਪਣਾ ਢਾਬਾ ਛੱਡਣ ਤੇ ਇੱਥੋਂ ਪੱਤਰੇ ਵਾਚਣ ਤੇ ਇਹ ਜਿਹੜੀ ਮਹਿੰਗੀ ਜਗ੍ਹਾ ਇਹ ਮੈਂ ਲੈ ਕੇ ਤੇ ਮੈਂ ਮਹਿੰਗੇ ਦਾਮ ਤੇ ਸੇਲ ਕਰਾਂ। ਉਸ ਗੱਲ ਨੂੰ ਇਹਨਾਂ ਦੀ ਜਦੋਜਹਿਦ ਚੱਲ ਰਹੀ ਸੀਗੀ ਤਾਂ ਜਥੇਬੰਦੀ ਉਹਨਾਂ ਗਰੀਬ ਲੋਕਾਂ ਦੀ ਮਦਦ ਕਰ ਰਹੀ ਸੀ। ਕੁਝ ਦਿਨ ਪਹਿਲਾਂ ਇਹਨਾਂ ਨੇ ਲਿਆ ਕੇ ਬੰਦੇ ਉਹ ਮਿਣਤੀ ਕਰਾ ਕੇ ਤੇ ਢਾਬੇ ਦੇ ਅੱਗੇ ਤਾਰਾਂ ਵਗੈਰਾ ਬਿਲਕੁਲ ਲਾਣੀਆਂ, ਢਾਬੇ ਦਾ ਰਾਹ ਬੰਦ ਕਰਤਾ। ਤੇ ਜਦੋਂ ਜਥੇਬੰਦੀ ਨੂੰ ਬੁਲਾ ਕੇ ਇਸ ਚੀਜ਼ ਦਾ ਵਿਰੋਧ ਕਰਿਆ, ਢਾਬੇ ਵਾਲਾ ਉਹਦਾ ਆਪਣਾ 100 ਗਜ ਦਾ ਪਲਾਟ ਆਪਣਾ ਉਹਦਾ।
ਨਾਲ ਵਾਲਾ ਕੀ ਕਹਿੰਦਾ ਹੈ?
ਨਾਲ ਵਾਲਾ ਕਹਿੰਦਾ ਵੀ ਇਹ ਜਗ੍ਹਾ ਜਿਹੜੀ ਹੈ ਇਹ ਮੇਰੀ ਹੈ ਤੇ ਮੇਰਾ ਇਹਦੇ ਤੇ ਕਬਜ਼ਾ ਹੈ। ਤੇ ਉਹਨੇ ਜ਼ਬਰਦਸਤ ਉੱਥੇ ਢਾਬੇ ਦੇ ਅੱਗੇ ਪੁਲਿਸ ਪ੍ਰਸ਼ਾਸਨ ਦੀ ਮਦਦ ਦੇ ਨਾਲ ਅੱਗੇ ਲਾ ਕੇ ਬੁੱਤੀਆਂ ਤੇ ਅੱਗੇ ਕੰਡਿਆਂ ਵਾਲੀ ਤਾਰ ਲਾਤੀ। ਤੇ ਜਦੋਂ ਜਥੇਬੰਦੀ ਨਾਲ ਆਣ ਕੇ ਉਸ ਦਾ ਵਿਰੋਧ ਕਰਿਆ ਤਾਂ ਇਹਨਾਂ ਨੇ ਲਿਆ ਕੇ ਗੁੰਡੇ ਦਾਰੂ ਪੀ ਕੇ ਵਿੱਚੇ ਹੀ ਜਥੇਬੰਦੀ ਨਾਲ ਮਿਸਬਿਹੇਵ ਕੀਤਾ ਤੇ ਜਿਹੜੇ ਉਹ ਲੋਕ ਸਨ ਢਾਬੇ ਵਾਲੇ ਤੇ ਘਰ ਵਾਲੇ, ਉਹਨਾਂ ਦੇ ਅੰਦਰਾਂ ਦੇ ਵਿੱਚ ਵੜ ਕੇ ਉਹਨਾਂ ਦੀ ਔਰਤਾਂ ਦੇ ਕੰਨਾਂ ਦੇ ਉੱਤੇ ਪਿਸਤੌਲ ਰੱਖੇ ਤੇ ਉਹਨਾਂ ਨੂੰ ਕਿਹਾ ਵੀ ਘਰ ਛੱਡ ਕੇ ਬਾਹਰ ਭੱਜੋ।
ਹੁਣ ਕੋਈ ਕਾਰਵਾਈ?
ਬਿਲਕੁਲ ਕੋਈ ਕਾਰਵਾਈ ਨਹੀਂ ਹੋਈ। ਅੰਦਰ ਵੜ ਕੇ ਉਹਨਾਂ ਦੇ ਘਰਾਂ ਦੇ ਵਿੱਚੋਂ ਕੈਮਰੇ ਪੱਟੇ ਗਏ, ਜਿਨ੍ਹਾਂ ਦੇ ਵਿੱਚ ਪੂਰੀ ਫਿਲਮ ਕੈਦ ਹੈ ਜਿਹੜੀ ਉਹਨਾਂ ਨੇ ਗੁੰਡਾਗਰਦੀ ਕਰੀ ਹੈ। ਉਹ ਕੈਮਰੇ ਵੀ ਅਜੇ ਉਹਨਾਂ ਦੇ ਕੋਲ ਨੇ। ਇਸ ਗੱਲ ਨੂੰ ਤਾਂ ਜੀ 15 ਤਰੀਕ ਦੀ ਇਹ ਗੱਲ ਹੈ ਪਿਛਲੇ ਦੀ। ਧਰਨਾ ਤੇ ਇਹ ਵੀ ਸਾਡੀ ਜਿਹੜੀ ਜੋ ਸਾਡੇ ਆਗੂ ਨੇ, ਅਸੀਂ ਹੁਣ ਆਪਸ ਵਿੱਚ ਮੀਟਿੰਗ ਕਰਾਂਗੇ, ਇਹਨਾਂ ਦੀ ਵੇਟ ਕਰਕੇ 2-3 ਘੰਟੇ।
ਕੋਈ ਅਫਸਰ ਆਇਆ ਹੁਣ ਤੱਕ ਤੁਹਾਡੇ ਕੋਲ?
ਅਜੇ ਤੱਕ ਸਾਡੇ ਕੋਲ ਕੋਈ ਨਹੀਂ ਆਇਆ।
ਚ ਮੁੱਖ ਮੁੱਦਾ ਜਿਹੜਾ ਇੱਥੋਂ ਦੀ ਜਿਹੜੀ ਆ ਪੁਲਿਸ ਪ੍ਰਸ਼ਾਸਨ ਆ, ਇਹਦੇ ਕਰਕੇ ਮੁੱਦਾ ਜਿਹੜਾ ਭਖਿਆ, ਕਿਉਂਕਿ 1.5 ਸਾਲ ਤੋਂ ਇਹ ਪੀੜਤ ਪਰਿਵਾਰ ਨੇ ਜਿਹੜੇ ਇਹਨਾਂ ਨੂੰ ਅਰਜ਼ੀਆਂ ਦੇ ਰਹੇ ਆ ਕਿ ਸਾਡਾ ਜਿਹੜਾ ਗਵਾਂਢੀ ਆ, ਸਾਡੀ ਕਲੋਨੀ ਨੂੰ ਇਹ ਹੜੱਪਣ ਨੂੰ ਫਿਰਦਾ ਤੇ ਸਾਡੇ ਕਦੇ ਘਰਾਂ 'ਚ ਪਾਣੀ ਛੱਡ ਦਿੰਦਾ ਬੋਰ ਦਾ, ਕਦੇ ਉਹਦੇ ਨੌਕਰ ਤੋਂ ਗਾਲਾਂ ਕਢਾਉਂਦਾ। ਤੇ ਇਹ ਸਬਾਜਪੁਰ ਦੀ ਜ਼ਮੀਨ ਆ ਜੀ, ਸਮਾਣਾ ਰੋਡ ਦੇ ਉੱਤੇ।
ਕਿਹੜੇ ਕਿਹੜੇ ਪਿੰਡ ਕੀ ਜ਼ਮੀਨ ਆਂਦੀ ਹੈ?
ਤੇ ਆ ਜਦੋਂ 1.5 ਸਾਲ ਤੋਂ ਨਹੀਂ ਕਿਸੇ ਨੇ ਇਹਨਾਂ ਦੀ ਗੱਲਬਾਤ ਸੁਣੀ ਤੇ ਅਰਜ਼ੀਆਂ ਵੀ ਦਿੱਤੀਆਂ, ਸਾਰਾ ਕੁਝ ਹੋਇਆ। ਤੇ ਹੁਣ ਕੀ ਕੀਤਾ ਉਸ ਬੰਦੇ ਨੇ, 15 ਤਰੀਕ ਨੂੰ ਆਪਦੇ ਗੁੰਡੇ ਲੈ ਕੇ ਉਸ ਢਾਬੇ ਤੇ ਤੇ ਇੱਕ ਪਰਿਵਾਰ ਪਿੱਛੇ ਜਿਹੜਾ ਰਹਿੰਦਾ, ਤੇ 2005 ਦੇ ਵਿੱਚ ਇਹ ਕਲੋਨੀ ਕੱਟੀ ਆ, ਉਦੋਂ ਤੋਂ ਹੀ ਢਾਬਾ ਤੇ ਉਦੋਂ ਤੋਂ ਹੀ ਉਹ ਪਰਿਵਾਰ ਰਹਿ ਰਹੇ ਆ। ਤੇ ਇਹਨਾਂ ਨੇ ਉਹ ਪਰਿਵਾਰ ਦੇ ਵਿੱਚ ਜਾ ਕੇ ਉਹਨਾਂ ਦੇ ਔਰਤਾਂ ਦੇ ਥੱਪੜ ਮਾਰ ਕੇ, ਮੁੱਕੀਆਂ ਮਾਰ ਕੇ, ਲੱਤਾਂ ਮਾਰ ਕੇ ਉਹਨਾਂ ਤੋਂ ਫੋਨ ਖੋਹ ਕੇ ਲੈ ਕੇ ਆਏ ਆ। ਕੋਈ ਪਰਚਾ ਨਹੀਂ ਹੋਇਆ, ਇੱਕ ਤਰਫਾ ਪਰਚਾ ਹੋਇਆ, ਉਹ ਵੀ ਸਾਡੇ ਲੋਕਾਂ ਦੇ ਜਿਨ੍ਹਾਂ ਤੇ ਹਮਲਾ ਕੀਤਾ। ਹਮਲਾ ਕਰਨ ਵਾਲਿਆਂ ਨੂੰ ਕਿਸੇ ਨੇ ਨਹੀਂ ਪੁੱਛਿਆ। ਜਿਨ੍ਹਾਂ ਤੇ ਹਮਲਾ ਹੋਇਆ ਘਰ ਤੇ ਹੋਇਆ, ਜਿਨ੍ਹਾਂ ਦੇ ਬੱਚਿਆਂ ਦੇ ਪਿਸਤੌਲ ਦੀ ਨੋਕ ਨਾਲ ਉਹਨਾਂ ਨੂੰ ਰਾਤ ਨੂੰ 6 6:30 ਵਜੇ ਕੱਢਿਆ ਘਰੋਂ। ਤੇ ਜਦੋਂ ਅਸੀਂ ਉਰੇ ਆ ਕੇ ਇਹਨਾਂ ਨੂੰ ਕਿਹਾ ਤਾਂ ਇਹ ਕਹਿੰਦੇ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ ਜੋ ਬਣੂਗੀ। ਉਹ ਅੱਜ ਤੱਕ ਜਾਣੀ 15 ਤਰੀਕ ਤੋਂ ਲੈ ਕੇ ਅੱਜ
ਇਹ ਹੁਣ ਕਿੰਨੇ ਟਾਈਮ ਤੱਕ ਬਹਿਣਾ ਇੱਥੇ ਧਰਨੇ ਤੇ?
ਇਹ ਅਸੀਂ ਬੈਠੇ ਆ, ਅਜੇ ਸਾਡੇ ਤੱਕ ਕੋਈ ਪ੍ਰਸ਼ਾਸਨ ਆਉਂਦਾ ਕਿ ਨਹੀਂ ਆਉਂਦਾ। ਜੇ ਨਹੀਂ ਸਾਡੀ ਕੋਈ ਗੱਲ ਸੁਣਦਾ ਅੱਜ ਵੀ, ਤਾਂ ਅਸੀਂ ਆਪਦੀ ਸੰਚਾਲਨ ਕਮੇਟੀ ਹੈ ਜਿਹੜੀ ਉਹ ਮੀਟਿੰਗ ਕਰਕੇ ਅਗਲਾ ਐਲਾਨ ਕਰੂਗੀ ਤੇ ਅਸੀਂ ਬੈਠੇ ਆ ਫਿਲਹਾਲ।
ਇਹਨਾਂ ਜੀ ਇੱਥੇ ਇੱਕ ਕੋਈ ਇਨਸੀਡੈਂਟ ਹੋਇਆ ਸੀਗਾ ਪਿਛਲੀ 15 ਤਰੀਕ ਨੂੰ, ਉਹਦੇ ਇਹ ਸਵਰਾਜਪੁਰ ਦਾ ਮਾਮਲਾ ਹੈ ਜੀ।
ਕਿਹੜੇ ਪਿੰਡ ਦਾ ਇੱਕ ਮਾਮਲਾ ਹੈ?
ਇੱਥੇ ਇਨਸੀਡੈਂਟ ਹੋਇਆ ਸੀਗਾ, ਝਗੜਾ ਹੋਇਆ ਸੀ ਦੋ ਪਾਰਟੀ ਦੇ ਵਿੱਚ, ਤਾਂ ਉਹਦੇ ਵਿੱਚ ਜੋ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੈ ਉਹ ਹੋ ਚੁੱਕੀ ਹੈ ਜੀ। ਉਹ ਇੱਥੇ ਕ੍ਰਾਸ ਪਰਚਾ ਦਰਜ ਹੈ ਜੀ ਦੋਨੇ ਤਰ੍ਹਾਂ ਦੇ ਉੱਤੇ ਲੜਾਈ ਦਾ, ਤੇ ਇੱਕ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੀ।
ਫਿਰ ਧਰਨਾ ਲਾਇਆ ਇਹਨਾਂ ਨੇ ਉਸਕੇ ਬਾਅਦ ਵੀ?
ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ ਜੀ, ਇਨਵੈਸਟੀਗੇਸ਼ਨ ਜਾਰੀ ਹੈ ਜੀ, ਜੋ ਜੋ ਚੀਜ਼ ਅੱਗੇ ਔਨ ਰਿਕਾਰਡ ਆਉਣਗੇ ਉਸ ਹਿਸਾਬ ਨਾਲ ਅਸੀਂ ਕਾਰਵਾਈ ਕਰਾਂਗੇ।
ਠੀਕ ਹੈ ਸਰ, thank you. Cameraman ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.